ਹਾਏ ਬੰਤ, ਕੀ ਹਾਲ ਚਾਲ ਆ?
ਮੇਰੀ ਸੱਟ ਦਾ ਜ਼ਿਕਰ ਕਰਦੇ
ਹੈ?
ਵਧੀਆ।
ਦੇਖੀ, ਤੇਰੇ ਘਰ ਵਾਲੀ ਮੇਰੇ ਤੋਂ ਵੀ ਮੱਚਦੀ ਰਹਿੰਦੀ ਆ, ਕਹਿੰਦੀ ਬੰਤ ਕੋਲੇ ਬਹਿੰਦੀ ਹੈਗੀ।
ਬੁੱਥੀ ਵਾਲੀ।
ਹਾਂ।
ਆ ਪਾਤੀਆਂ ਕਾਰਵਾਈਆਂ।
ਰਾਮ ਦੇ ਕੋਈ ਤੜਫੀ ਜਾਂਦੇ ਰਹਿੰਦੇ ਨੇ।
ਦੱਸ।
ਹਾਂ।
ਕਾਹਦੇ ਵਾਸਤੇ ਬੈਠੀ ਇਹਦੇ ਕੋਲ?
ਮੈਂ ਤਾਂ ਹੀ ਬੈਠੂੰਗੀ।
ਹੱਥ ਪਾ ਕੇ।
ਬੰਤ।
ਤੈਨੂੰ ਸ਼ਰਮ ਨਹੀਂ ਆਉਂਦੀ?
ਮੈਡਮ, ਕਿਵੇਂ, ਕੀ ਚੱਕਰ ਪੈ ਗਿਆ?
ਬੰਤ, ਤੈਨੂੰ ਮੈਂ ਠੀਕ ਕਰਾਇਆ ਇਹਨਾਂ ਨਰਾਲੇ ਬਾਬੇ ਤੋਂ।
ਕਰ ਲੈਂਦੇ ਕੁਛ।
ਲੈ ਤੁਸੀਂ ਕਰ ਲਓ, ਚਲੋ।
ਸਕੂਟਰੀ ਚਲਾਉਂਦੀ ਸੀ, ਬੱਸ ਸਟੈਂਡ ਪਟਿਆਲੇ ਦੇ ਵਿੱਚ ਐਂਟਰ ਕਰਨ ਲੱਗੀ ਤੇ ਆਟੋ ਵਾਲੇ ਨੇ ਇੰਨੀ ਜ਼ਬਰਦਸਤੀ ਟੱਕਰ ਮਾਰੀ, ਇੰਨੀ ਜ਼ਬਰਦਸਤ ਸਾਡੀ ਟੱਕਰ ਹੋ ਗਈ, ਮੇਰਾ ਸਾਰਾ ਟੌਪ ਇੱਥੋਂ ਬਾਂਹ ਤੋਂ ਪਾਟ ਗਿਆ।
ਮੇਨ ਮੁੱਦਾ ਇਹ ਅੱਜ ਬਲੌਗ ਦੇ ਉੱਪਰ ਮੈਂ ਲਿਖ ਕੇ ਪਾਉਂ, ਦੁਸਾਂਝ ਮੇਡਮ ਦਾ ਹੋਇਆ ਐਕਸੀਡੈਂਟ, ਮੈਡਮ ਦਾ ਪਾਟਿਆ ਟੌਪ। ਮੇਨ ਮੁੱਦਾ ਇਹ।
ਇਹਦਾ ਠੀਕ ਆ।
ਦੋਸਤੋ, ਵਾਕਈ ਅੱਜ ਸੱਟ ਲੱਗੀ, ਬਾਂਹ 'ਚ ਵੀ ਪੇਨ ਹੋ ਰਹੀ। ਸਵੇਰ ਦਾ ਬਲੌਗ ਨਹੀਂ ਸ਼ੁਰੂ ਕੀਤਾ। ਹੈਪੀ ਨੂੰ ਕਿਹਾ ਕਿ ਬਲੌਗ ਸ਼ੁਰੂ ਕਰ ਕਰਕੇ, ਕੋਈ ਗੱਲ ਨਹੀਂ, ਬਣਾਉਣੇ ਆ ਆਪਾਂ, ਹੁਣ ਕੰਮ ਤਾਂ ਕਰਨਾ ਹੀ ਪੈਂਦਾ ਆ। ਪਰ ਮੈਂ ਲੇਟ ਪਹੁੰਚੀ ਅੱਧਾ ਘੰਟਾ, ਕਿਉਂਕਿ ਮੇਰੀ ਬੱਸ ਵੀ ਮਿਸ ਹੋ ਗਈ। ਉਸੇ ਚੱਕਰ ਵਿੱਚ ਮੈਂ ਆਟੋ ਵਾਲੇ ਨੂੰ ਗਾਲਾਂ ਕੱਢਣ ਲੱਗ ਪਈ।
ਕਿੰਨੀਆਂ ਕੱਢੀਆਂ ਸੀ?
ਕਿੰਨੀਆਂ ਕੱਢੀਆਂ ਸੀ? ਕਿਹੜੀ ਕਿਹੜੀ ਗਾਲ ਕੱਢੀ ਸੀ?
ਗਾਲ ਕੱਢੀ ਸੀ?
ਔਨ ਕੈਮਰਾ ਹੀ ਸੀ, ਉਹ ਦੱਸੀ।
ਨਾ, ਔਨ ਕੈਮਰਾ ਦੱਸੋ ਮੈਡਮ, ਕਿਹੜੀ।
ਮੈਂ ਕਿਹਾ, ਕੀ ਗੱਲ, ਅੰਨ੍ਹਾ ਹੋਇਆ ਹੈ, ਦੀਂਹਦਾ ਨਹੀਂ ਤੈਨੂੰ?
ਅੱਛਾ।
ਕਹਿੰਦਾ, ਤੂੰ ਸਕੂਟਰੀ ਵਿੱਚ ਮਾਰੀ ਆ। ਮੈਂ ਕਿਹਾ, ਤੈਨੂੰ ਪਤਾ ਹੈਗਾ ਮੈਂ ਕੌਣ ਆ?
ਕੁਲਦੀਪ ਦੁਸਾਂਝ ਆ ਕੇ।
ਕਹਿੰਦਾ, ਮੈਨੂੰ ਨਹੀਂ ਪਤਾ, ਮੈਂ ਨਹੀਂ ਮਾਰੀ ਆਟੋ, ਮੈਂ ਨਹੀਂ ਮਾਰੀ, ਤੂੰ ਤੇਜ਼ ਚਲਾਉਣੀ ਆ, ਤੂੰ ਤੇਜ਼। ਮੈਂ ਖੜ ਜਾ ਤੇਰੀ, ਆਟੋ ਲੈ ਕੇ ਭੱਜ ਗਿਆ।
ਭਜਾ ਹੀ ਦਿੱਤਾ ਗਾਲਾਂ ਕੱਢ ਕੇ।
ਹਾਂ।
ਕਦੀ ਕਦੀ ਜ਼ਿੰਦਗੀ 'ਚ ਇਦਾਂ ਦੇ ਵਾਕਈ ਮੌਤ ਆ ਜਿਹੜੀ ਉਹ ਟੱਚ ਕਰਕੇ ਇਦਾਂ ਮੁੜੀ ਆ।
ਕੋਲੇ ਨਾ ਬੈਠਾ ਕਰਨੀ।
ਮੈਂ ਰਾਮ ਨਾਮ ਸੱਤ ਤੇ ਨਛੱਤਰ ਗਿੱਲ ਭਾਜੀ ਦਾ ਗੀਤ ਯਾਦ ਆ।
ਨਛੱਤਰ ਗਿੱਲ ਆਏ ਹੋ ਕੇ ਲੰਘਿਆ।
ਨਛੱਤਰ ਗਿੱਲ ਭਾਜੀ
ਨਾ, ਮੇਰੀ ਗੱਲ ਸੁਣ ਮੈਡਮ, ਨਛੱਤਰ ਗਿੱਲ ਉਹਦਾ ਸੁੱਤਾ ਪਿਆ ਸੀ, ਟਾਈਮ ਨਹੀਂ ਹੋਇਆ ਸੀ ਉਹਦਾ ਉੱਠਣ ਦਾ, ਤਾਂ ਕਰਕੇ ਉਹ ਤੂੰ ਉਹ
ਅੱਜ ਬਚਾਅ ਹੋ ਗਿਆ, ਨਹੀਂ ਤਾਂ ਅੱਜ ਤਾਂ ਮੇਰੇ ਸ਼ਾਮ ਤੱਕ ਇਨੀ ਮੇਰੇ
ਏ ਕਿਵੇਂ ਭੌਂਕਦੀ ਆ ਸੜੀ ਹੋਈ।
ਆਈ ਸ਼ੁਭ ਸ਼ੁਭ।
ਐ ਨਾ ਬੋਲੋ।
ਅਜੇ ਬਹੁਤ ਅੱਗੇ ਤੱਕ।
ਬਈ ਕਿਸੇ ਟਾਈਮ ਨਾ ਜੀਭ ਤੇ ਸਰਸਵਤੀ ਮਾਤਾ ਬੈਠੀ ਹੁੰਦੀ ਆ, ਬਕਵਾਸ ਨਹੀਂ ਕਰੀਦੀ ਹੁੰਦੀ ਕਦੇ ਵੀ।
Okay darling.
ਹਾਂ।
ਸੋ ਦੋਸਤੋ, ਚੱਲਿਆ ਕਰੋ ਆਰਾਮ ਨਾਲ।
ਹਜੇ ਆਪਾਂ ਆਪਣੇ
ਹਜੇ ਤਾਂ ਆਪਾਂ ਬਹੁਤ ਰੀਲਾਂ
ਹਜੇ ਬਹੁਤ ਰੀਲਾਂ ਬਣਾਉਣੀਆਂ।
ਇੱਧਰ ਵੀ ਕੈਮਰਾ ਕੁਮਰਾ।
ਹਜੇ ਆਪਾਂ ਬਹੁਤ ਰੀਲਾਂ ਬਣਾਉਣੀਆਂ ਨੇ, ਬਹੁਤ ਲੋਕਾਂ ਦੇ ਕਾਲਜੇ ਸਾੜਨੇ ਨੇ।
ਸਾੜਨੇ ਨੇ।
ਤੇ ਮਰਨਾ ਗਾ ਹਜੇ।
ਹਾਂ, ਇਹ ਜ਼ਿੰਦਗੀ ਬਹੁਤ ਪਿਆਰੀ ਹੈ, ਹੌਲੀ ਚੱਲਿਆ ਕਰੋ, ਆਰਾਮ ਨਾਲ ਚੱਲਿਆ ਕਰੋ।
ਬਹੁਤ ਪਿਆਰੀ ਹੈ, ਅੱਛੀ
ਮੇਰਾ ਹਾਲ ਦੇਖਿਓ ਅੱਜ ਮੇਰੇ ਵਾਲਾਂ ਉਲਝਣਾਂ ਪਾਈ ਬੈਠੀ ਆ ਮੈਂ।
2 ਮਿੰਟ ਲੇਟ
ਤੇਲ ਲਵਾ ਕੇ ਹਟੀ ਆ ਹੁਣ ਸਿਰ 'ਚ ਬੰਤ ਤੋਂ।
ਓਏ, ਭੌਂਕਣਾ ਬਲੌਗ ਚੱਲਦਾ।
ਮੈਂ ਤਾਂ ਹੈਗੀ
ਫਿਰ ਸਹੀ ਦੱਸਦੀ ਆ ਨਾ।
ਨਹੀਂ, ਬੰਤ ਤੂੰ ਲਾਇਆ, ਤੂੰ ਮੇਰੀ ਭਾਬੀ ਨਹੀਂ ਹੈਗੀ।
ਮੈਂ ਕਦ ਲਾਇਆ ਸੀ? ਮੈਂ ਤਾਂ ਭੁੱਲ
ਇਹਨਾਂ ਦੀ ਸੁਣ ਲਓ ਸਾਡੀ ਤਾਂ, ਜਦੋਂ ਸੁਣੋਗੇ ਸੁਣੋਗੇ।
ਤੂੰ ਮੇਰੀ ਭਾਬੀ ਨਹੀਂ ਹੈਗੀ, ਮੇਰੇ ਸਿਰ 'ਚ ਮਾਰ।
ਮੇਰੀ ਗੱਲ।
ਲਿਆ, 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 ਹੁਣ ਬੋਲੋ ਖੁੱਲ ਕੇ।
ਇਹ ਕਹਿੰਦੀ ਮੈਂ ਨਾ ਮੇਰੇ ਵਾਲ ਖਿੱਲਰੇ ਪਏ ਸੀ ਬਾਈ।
ਮੈਂ ਤੇਲ ਨਹੀਂ ਲਾਇਆ, ਇਹਨੇ ਬੰਤ ਨੇ ਤੇਲ ਲਾਇਆ।
ਹਾਂ।
ਇੱਥੇ ਪਈ ਹੋਈ ਸੀ।
ਭਾਬੀ ਮੇਰੀ ਗੁੱਤ ਕਰ ਦੇ।
ਭਾਬੀ ਮੇਰੀ ਗੁੱਤ ਕਰ।
ਗੁੱਤ ਜੋਗੇ ਵਾਲ ਹੀ ਹੈ ਨਹੀਂ, ਕਿੱਥੋਂ ਕਰਦੇ ਆ ਗੁੱਤ?
ਮੇਰੇ ਨੱਚ ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ।
ਪੂਸਕੜੀਆਂ ਜਿਹੀਆਂ ਕਰ ਰੱਖੀਆਂ
ਕਿੱਥੇ ਨੱਚ ਕੇ ਆਈ ਸੀ ਧਮਾਲਾਂ ਪਾ ਕੇ?
ਪਈ ਤਾਂ ਸੁੱਤੀ ਤੀ, ਗੱਪ ਮਾਰਦੀ ਆ।
ਪਈ ਸੀ ਅਸੀਂ। ਅੱਜ ਮੈਂ ਆਪਣੇ ਚੈਨਲ ਤੇ ਬਣਾ ਕੇ ਪਾਉਂਗੀ ਬਲੌਗ ਤੇ
ਬਹੁਤ
ਹਾਂ।
ਤੁਹਾਨੂੰ ਮੈਂ ਥੰਬਨੇਲ ਦੱਸਤਾ, ਟਾਈਟਲ ਦੱਸਤਾ, ਬਾਈ ਚੋਰੀ ਨਹੀਂ ਕਰਨਾ, ਉਹ ਮੇਰਾ ਗਾ, ਠੀਕ ਆ?
ਨਾ ਨਾ, ਕੋਈ ਚੋਰੀ ਨਹੀਂ ਕਰਦਾ।
ਹਾਂ, ਉਹ ਮੇਰਾ ਗਾ।
ਮੈਂ ਤਾਂ ਥੰਬਨੇਲ ਹੋਰ ਲਾਉਂਦਾ ਤਾ।
ਤੇ ਸਾਰੇ ਸਾਰੇ ਜਣੇ ਜਾ ਕੇ ਬਲੌਗ ਜ਼ਰੂਰ ਦੇਖਿਓ ਕਿਉਂਕਿ ਮੈਂ ਬਹੁਤ ਟਾਈਮ ਬਾਅਦ ਬਲੌਗ ਪਾ ਰਹੀ ਹਾਂ ਚੈਨਲ।
ਜਿਹਦਾ ਐਕਸੀਡੈਂਟ ਹੋਇਆ ਉਹ ਵੀ ਇੱਧਰ ਬੈਠੀ ਹੈ, ਇੱਧਰ ਵੀ ਹੈ ਉੱਧਰ।
ਹਾਂ, ਉਹ ਮੈਡਮ ਕਨੀ ਜਾਈਓ ਮਾੜਾ ਜਿਹਾ।
ਸੋ ਦੋਸਤੋ, ਮੇਰਾ ਥੰਬਨੇਲ ਇਹਨੇ ਅੱਜ ਯੂਜ਼ ਕਰਨਾ, ਮੈਂ ਕਾਪੀਰਾਈਟ ਮਾਰੂੰਗੀ।
ਹਾਂ। ਇੱਕ ਮੈਡਮ ਇੱਕ ਫੋਟੋ ਜੀ ਖਿਚਾ ਲਿਆ ਇਹ ਜੇ ਕਰਕੇ ਇਹਦੇ ਕੋਲ ਥੰਬਨੇਲ ਵਾਸਤੇ, ਹਨਾ?
ਆਏ ਮੈਂ ਮਰ ਜਾ।
ਆਪ ਵੀ ਕੁਛ ਬੋਲਣਾ।
ਵੇ ਲੋਕਾਂ 'ਚ ਜਮਾ ਹੀ ਜ਼ਹਿਰ ਹੋਣੀ ਹੈਗੀ, ਕੀ ਕਹਿੰਦੇ ਹੁੰਦੇ ਨੇ, ਸਹਿਨਸ਼ੀਲਤਾ,
ਮੇਰੇ ਨਾਲ ਤਾਂ ਜ਼ਹਿਰ ਦਾ ਬੋਲਦਾ ਹੀ ਨਹੀਂ ਇਹ। ਇਹਦੇ ਇਹਦੇ ਉਹ ਪੈ
ਇਨਸਾਨੀਅਤ।
ਇਨਸਾਨੀਅਤ।
ਜਾਂਦੇ ਨੇ, ਚੁੱਪ ਕਰ ਜਾ, ਪਿੱਸੂ ਪੈ ਜਾਂਦੇ ਨੇ ਉਹਦੇ।
ਉਹ ਬੋਲਦਾ ਨਹੀਂ, ਬੋਲਦਾ ਹੋ ਤੂੰ ਆਪਾਂ।
ਬੋਲਦਾ ਹੀ ਨਹੀਂ। ਤੇਰੇ ਨਾਲ ਬੋਲਦਾ।
ਹੈਲੋ ਬਾਈ, ਕੈਸੇ ਹੋ ਬਾਈ?
ਹੈਲੋ।
ਬੋਲਦਾ ਨਹੀਂ।
ਲੈ ਲੈ ਡੋਕੇ।
ਨਹੀਂ ਨਹੀਂ ਬੋਲਦਾ, ਗੁੱਸੇ 'ਚ ਹੈ।
ਕਰਾਤੀ ਬੇਇੱਜ਼ਤੀ ਬਲੌਗ 'ਚ।
ਆ ਗਿਆ ਬਣਜਾਰਾ, ਮੈਂ ਚੜਾਉਣੀਆਂ ਨੇ ਚੂੜੀਆਂ, ਦੇਖੀ ਭਾਬੀ ਉੱਥੇ ਜਿੱਥੇ ਜੁੜੀਆਂ ਨੇ ਕੁੜੀਆਂ।
ਸੁਣਾਓ।
ਮੈਂ ਵੀ ਉਹਦੇ ਕੋਲੋਂ ਲੈਣਾ, ਮੈਂ ਵੀ ਉਹਦੇ ਕੋਲੋਂ ਲੈਣਾ ਛੱਲਾ ਭਾਬੀ ਏ ਨੀ ਜਦੋਂ ਹੋਊ ਬਣਜਾਰਾ, ਕੱਲਾ ਭਾਬੀ ਏ ਨੀ
ਦੇਖੀ ਭਾਬੀ ਉੱਥੇ ਕਿਵੇਂ। ਕੱਲਾ ਭਾਬੀਏ
ਆਹ
ਜਦੋਂ ਹੋਊ ਬਣਜਾਰਾ ਹੋ।
ਨੀ ਜਦੋਂ ਹੋ ਬਣਜਾਰਾ। ਅਸੀਂ ਵੀ ਸੁਣਾਉਂਦੇ ਹਾਂ ਗੀਤ, ਮੈਂ ਤੇ ਜੱਸੀ ਭਾਬੀ।
ਹਾਂ।
ਚੱਲ
ਪਹਿਲਾਂ ਤੂੰ ਸ਼ੁਰੂ ਕਰ, ਦੇਖਾਂ ਕਿਹੜੇ ਸਕੇਲ ਤੋਂ ਚੱਕਦੀ ਐ।
ਖੜ ਜਾ, ਖੜ ਜਾ, ਬਾਬੇ ਨੂੰ ਧਿਆਣਾ।
ਇਹਦਾ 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 ਜਿਹੜਾ ਲੋਹੇ ਵਾਲਾ ਸਕੇਲ ਹੁੰਦਾ ਸੀ, ਉਹ ਤੇ ਹੀ ਚੱਕੂਗੀ।
ਉਹ ਚੱਕੂ, ਉਹ ਚੱਕੂ, ਲੋਹੇ ਵਾਲਾ ਸਕੇਲ ਹੀ ਚੱਕੂ। ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ।
ਹਾਏ ਹਾਏ, ਬਸ ਬਸ, ਮਾਰ ਦੇ ਮੈਨੂੰ।
ਬਈ ਹੁਣ ਤੂੰ ਬੋਲ।
ਐਵੇਂ
ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ, ਇੱਕ ਦਿਨ ਛੱਡ ਜਾਣਾ ਏ ਜਾਨ ਸੱਜਣਾ।
ਆਹ ਕੀ ਬਾਤ।
ਕੋਈ ਆਪਣਾ ਹੋਵੇ ਤੇ ਦੁੱਖ ਸੁੱਖ ਵੰਡਦਾ। ਕੋਈ ਆਪਣਾ ਹੋਵੇ ਤੇ ਦੁੱਖ ਸੁੱਖ ਵੰਡਦਾ, ਕਿਸੇ ਗੈਰ ਉੱਤੇ ਕਰੀਏ ਕੀ ਮਾਣ ਸੱਜਣਾ, ਕਦੇ ਸਾਡਾ ਵੀ ਤੇ ਬਣ ਮਹਿਮਾਨ ਸੱਜਣਾ, ਇੱਕ ਦਿਨ ਛੱਡ ਜਾਣਾ ਏ ਜਾਨ ਸੱਜਣਾ।
ਉਧਰੋਂ।
ਧੋਖੇਬਾਜ਼ ਲੋਕ ਉੱਠ ਕੇ ਬਾਗੇ ਬਲੌਗ ਦੇ ਵਿੱਚੋਂ।
ਲੈ ਲੈ ਡੋਕੇ, ਬੁਲਾਉਣੀ ਹੁੰਦੀ ਆ ਮੇਰੇ ਮਗਰੋਂ।
ਏ ਏ ਏ, ਭੜਕ ਗਿਆ, ਭੜਕ ਗਿਆ, ਭੜਕ ਗਿਆ, ਭੜਕ ਗਿਆ। ਨਛੱਤਰ ਆ ਗਿਆ, ਨਛੱਤਰ ਆ ਗਿਆ, ਨਛੱਤਰ ਆ ਗਿਆ, ਨਛੱਤਰ ਆ ਗਿਆ।
ਬੰਤ ਤੇ ਨਰਾਲਾ ਆ ਗਿਆ।
ਧੋਖੇਬਾਜ਼ ਲੋਕ।
ਇਹ ਚੱਲੇ ਕੋ ਬਣਿਆ।
ਬੈ ਇੱਧਰ ਆ ਜਾਓ, ਇੱਧਰ ਹੋ।
ਕੋਕਾ ਕੜਵਾ ਦੇਵੇ ਮਾਹੀਆ ਕੋਕਾ, ਵੇ ਹਾਣੀਆਂ, ਕੋਕਾ ਕੜਵਾ ਦੇਵੇ ਮਾਹੀਆ ਕੋਕਾ।
ਕਰਕੇ ਕੌਲ ਨਿਭਾਉਣਾ ਨਹੀਂ, ਹੋ ਕਰਕੇ ਕੌਲ ਨਿਭਾਉਣਾ ਨਹੀਂ, ਵੇ ਤਾਂ ਸੱਜਣਾ ਧੋਖਾ।
ਵੇ ਹਾਣੀਆਂ, ਕੋਕਾ
ਕੋਕਾ ਕੜਵਾ ਦੇਵੇ ਮਾਹੀਆ ਕੋਕਾ,
ਵੇ ਰਾਂਝਣਾ,
ਕੋਕਾ ਕੜਵਾ ਦੇਵੇ ਮਾਹੀਆ ਕੋਕਾ।
ਗਲੀ ਗਲੀ ਵਣਜਾਰਾ ਫਿਰਦਾ, ਦੇਂਦਾ ਫਿਰਦਾ ਹੋਕਾ, ਲੈ ਜੋ ਕੋਕਾ ਵੇ ਹਾਣੀਆਂ, ਕੋਕਾ ਕਢਵਾ ਦੇ ਵੇ ਮਾਹੀਆ ਕੋਕਾ। ਇੱਧਰਲੀ ਬਾਂਹ ਲਾ ਕੇ ਮੈਂ ਹੇਕ ਨਹੀਂ ਲਾ ਸਕਦੀ ਕਿਉਂਕਿ ਦੁਖਦੀ ਹੈ।
ਐਕਸੀਡੈਂਟ ਹੋਇਆ ਹੋਇਆ ਮੈਡਮ ਦਾ।
ਐਕਸੀਡੈਂਟ ਹੋਇਆ ਹੋਇਆ। ਲਓ ਜੀ, ਠੀਕ ਹੈ।
ਨਾ, ਕਿਉਂ ਠੀਕ ਠਾਕ ਹੈ, ਇੱਕ ਮਿੰਟ, ਹਜੇ ਅਸੀਂ ਇੱਕ ਹੋਰ ਗਾਉਂਦੇ ਸੀ।
ਚਲੋ।
ਜਿਹੜਾ ਹੁਣ ਚੱਲਦੀ ਹੈ ਮੌਨਸੂਨ ਚ, ਹੁਣ ਕੰਮ ਹੋਣ ਵਾਲਾ, ਬਹਿ ਜਾ ਮੈਡਮ ਇੱਥੇ। ਤੇ ਕਹਿੰਦੇ ਮੱਛਰਦਾਨੀ ਲੈ ਦੇ ਮੱਛਰ ਨੇ ਤੋੜ ਕੇ, ਹੋ ਆਰਾਮ ਨਾਲ ਸੌਂ ਜਾ ਨੀ ਚਾਦਰ ਦਾ ਪੱਲਾ ਮੋੜ ਕੇ, ਹਾਏ ਆਰਾਮ ਨਾਲ ਸੌਂ ਜਾ ਨੀ ਚਾਦਰ ਦਾ
ਆਏ ਹਾਏ, ਕਿਆ ਬਾਤ ਹੈ। Labho, ਤੂੰ ਐਕਟ ਕਰਨਾ ਇਕੱਲਾ।
ਮੱਛਰਦਾਨੀ ਲੈ ਦੇ ਨੀ ਮੱਛਰ ਨੇ ਖਾ ਲਈ ਤੋੜ ਕੇ। ਹਟ ਜਾ ਵੱਡੀ, ਜਾਏ ਵੱਡੀ, ਹਾਏ ਨੀ ਮੱਛਰ ਤਾਂ
ਲੜ ਪਿਆ, ਲੜ ਪਿਆ, ਲੜ ਪਿਆ।
ਅੱਛਾ, ਹੋਰ, ਹੋਰ।
ਚੱਲਦੇ ਵਲੌਗ ਚ ਲਾਈ।
ਏ, ਹੋਰ ਤੇ ਹੋਰ ਕਿਹੜੇ?
ਟੱਪੇ ਆਉਂਦੇ ਕਿਸੇ ਨੂੰ ਟੱਪੇ?
ਟੱਪੇ ਕਿਹੜੇ? ਮਾਹੀਏ ਵਾਲੇ?
ਹਾਂ।
ਮਾਹੀਏ ਵਾਲੀ।
ਹਾਂ, ਉਹ ਸੁਣਾਓ।
ਅੱਛਾ, ਉਹ ਜਿਹੜਾ ਉਹ ਕੋਠੇ ਤੇ ਕਿੱਲ ਮਾਹੀਆ।
ਹਾਂ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ।
ਮੈਨੂੰ ਅਮਰਤਾ ਵਿਰਕ ਦਾ ਇੰਨਾ ਵਧੀਆ ਗੀਤ ਯਾਦ ਆ ਰਿਹਾ ਆ।
ਹਾਂ।
ਪਿੰਡ ਦੀਆਂ ਗਲੀਆਂ 'ਚ ਖੇਡਦੇ ਸੀ ਇਕੱਠੇ, ਹਾਏ ਪਿੰਡ ਦੀਆਂ ਗਲੀਆਂ 'ਚ ਖੇਡਦੇ ਸੀ ਇਕੱਠੇ, ਹੁਣ ਹੋਣ ਲੱਗੇ ਆਪਾਂ ਵੱਖ ਵੱਖ ਮਿੱਤਰਾ, ਹੋਣ ਲੱਗੇ ਆਪਾਂ ਵੱਖ ਵੱਖ ਮਿੱਤਰਾ। ਨਹੀਂ, ਟੁੱਟੀਆਂ ਦੀ ਲਾਜ ਜਿਵੇਂ ਰੱਖੀ, ਲੱਗੀਆਂ ਦੀ ਲਾਜ ਜਿਵੇਂ ਰੱਖੀ ਦਿਲਦਾਰਾ, ਉਹ ਟੁੱਟੀਆਂ ਦਾ ਪਰਦਾ। ਚਲੋ ਜੀ।
ਦੁਬਾਰਾ।
ਪਿੰਡ ਦੀਆਂ ਗਲੀਆਂ 'ਚ ਖੇਡਦੇ ਸੀ।
Cut, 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 cut.
Retake, ready, 2,
Roll camera, action, ਚਲੋ।
ਪਿੰਡ ਦੀਆਂ ਗਲੀਆਂ 'ਚ ਖੇਡਦੇ ਸੀ ਇਕੱਠੇ, ਹਾਏ ਪਿੰਡ ਦੀਆਂ ਗਲੀਆਂ 'ਚ ਖੇਡਦੇ ਸੀ ਇਕੱਠੇ, ਹੁਣ ਹੋਣ ਲੱਗੇ ਆਪਾਂ ਵੱਖ ਵੱਖ ਮਿੱਤਰਾ, ਹੋਣ ਲੱਗੇ ਆਪਾਂ ਵੱਖ ਵੱਖ ਮਿੱਤਰਾ। ਲੱਗੀਆਂ ਦੀ ਲਾਜ ਜਿਵੇਂ ਰੱਖੀ ਦਿਲਦਾਰਾ, ਉਵੇਂ ਟੁੱਟੀਆਂ ਦਾ ਪਰਦਾ ਵੀ ਰੱਖ ਮਿੱਤਰਾ।
ਵਾਹ।
ਲੱਗੀਆਂ ਦੀ ਲਾਜ ਜਿਵੇਂ ਰੱਖੀ ਦਿਲਦਾਰਾ, ਉਵੇਂ ਟੁੱਟੀਆਂ ਦਾ ਪਰਦਾ ਵੀ ਰੱਖ ਮਿੱਤਰਾ। ਜਣੇ ਖਣੇ ਕੋਲ ਐਵੇਂ ਭੰਡੀਂ ਨਾ ਤੂੰ ਮੈਨੂੰ।
ਗਾਟਾ ਤੋੜ ਦੂੰ ਜੇ ਕਿਸੇ
ਤੂੰ ਹੀ ਮੇਰੇ ਸਾਹਾਂ ਦੀ ਸੁਗੰਧ ਮੇਰੇ ਹਾਣੀਆਂ, ਮੰਨਿਆ ਸੀ ਸਿਰ ਵਾਲਾ ਤਾਜ ਵੇ। ਤੇਰੇ ਮਿੱਠੇ ਬੋਲ ਮੇਤੋਂ ਜਾਂਦੇ ਨਾ ਭੁਲਾਏ, ਰਹੇ ਕੰਨਾਂ ਵਿੱਚ ਗੂੰਜਦੀ ਆਵਾਜ਼ ਵੇ। ਤੇਰੇ ਮਿੱਠੇ ਬੋਲ ਮੇਤੋਂ ਜਾਂਦੇ ਨਾ ਭੁਲਾਏ, ਰਹੇ ਕੰਨਾਂ ਵਿੱਚ ਗੂੰਜਦੀ ਆਵਾਜ਼ ਵੇ। ਹਾਏ ਕਿਸਮਤ ਚੰਨਾ ਜਦੋਂ ਫੇਰ ਲੈਂਦੀ ਮੁੱਖ, ਹਾਏ ਕਿਸਮਤ ਚੰਨਾ ਜਦੋਂ ਫੇਰ ਲੈਂਦੀ ਮੁੱਖ, ਫਿਰ ਜ਼ਿੰਦਗੀ 'ਚ ਰਹਿੰਦਾ ਨਹੀਂ ਉਹ ਕੱਖ ਮਿੱਤਰਾ, ਜ਼ਿੰਦਗੀ 'ਚ ਰਹਿੰਦਾ ਨਹੀਂ ਉਹ ਕੱਖ ਮਿੱਤਰਾ। ਲੱਗੀਆਂ ਦੀ ਲਾਜ ਜਿਵੇਂ ਰੱਖੀ ਦਿਲਦਾਰਾ, ਉਵੇਂ ਟੁੱਟੀਆਂ ਦਾ ਪਰਦਾ ਵੀ ਰੱਖ ਮਿੱਤਰਾ। ਜਣੇ ਖਣੇ ਕੋਲ ਐਵੇਂ ਭੰਡੀਂ ਨਾ ਤੂੰ ਮੈਨੂੰ।
ਐ ਕਿਵੇਂ ਭੰਨੂਗਾ, ਆਪਾਂ ਕਰਦ ਲੈ ਕੇ ਗਾਟਾ ਲਾਹ ਦਾਂਗੇ।
ਹੈ, ਅੱਜ ਕੱਲ ਤਾਂ ਸੋਸ਼ਲ ਮੀਡੀਆ ਤੇ ਅਗਲਾ ਉਹਦੀ ਆਉਂਦਾ ਜਦੋਂ ਟੁੱਟਦੀ ਆ।
ਮੈਂ ਤਾਂ ਨੀਲਾ ਢੋਲ ਪਹਿਲੀ ਲਿਆ ਕੇ ਰੱਖ ਲਊ, ਮੇਰੇ ਕੁਛ ਲੱਗਦੇ ਨੇ ਭੰਨੇ, ਮੈਂ ਤਾਂ ਉਹਦੀ ਪਾ ਦੂੰ ਢੋਲ ਚ।
ਵੱਢ ਦੇਗੀ।
ਵੱਢ ਦੂੰ।
ਵੱਢ ਕੇ ਪਾ।
आके मुझे छेड़ जाए, उसे जो कहना मेरे सामने तो आए आए।
ਨਹੀਂ। ਆਏ ਆਏ ਆਏ।
ਹਾਏ ਹਾਏ ਹਾਏ, ਜ਼ਿਆਦਾ ਹੈਲਜਲ ਮਾੜੀ ਆ।
ਕਿਆ? ਅੱਛਾ, ਬਾਂਹ ਕਰਕੇ
ਅੱਜ ਐਕਸੀਡੈਂਟ ਹੋਇਆ ਹੋਇਆ।
ਤਾਜ਼ਾ ਐਕਸੀਡੈਂਟ, ਫਰੈਸ਼ ਐਕਸੀਡੈਂਟ।
ਲੱਗ ਗਈ ਬਰਾਂਡੇ ਤੇ।
ਕਿਉਂ ਹੂਰ ਬਿਠਾ ਕੇ ਲੰਘਦਾ ਕੰਜਰਾ ਹੀਰੋ ਹਾਂਡੇ, ਕਿਉਂ ਹੂਰ ਬਿਠਾ ਕੇ ਲੰਘਦਾ ਕੰਜਰਾ ਮੋਟਰਸਾਈਕਲ ਤੇ, ਕੀ ਹੁੰਦਾ ਵਾਟੇ ਰਿਕਸ਼ੇ ਤੇ।
ਕਿਉਂ ਹੂਰ ਵਟਾ ਕੇ ਲੰਘਦਾ ਹੀਰੋ ਹਾਂਡੇ ਤੇ। ਇਹ ਅੱਛਾ, ਇਹ ਇੱਕ ਰਿਕਸ਼ੇ ਤੇ। ਇਹ ਮਿਸ ਨੀਲਮ ਦਾ ਇੱਕ ਗੀਤ ਗਾਉਂਦੇ ਆ।
ਆਟੋ।
ਕਿਹੜਾ?
ਮੈਡਮ ਗਾਣਾ ਸੋਚ ਰਹੇ ਨੇ, ਆਡੀਅੰਸ ਵੇਟ ਕਰੋ।
ਖੜ ਜਾ, ਇੱਕ ਗਾਣਾ ਹੋਰ ਵੀ ਹੈ।
ਸਿੰਗਰ ਇਕੱਠੇ।
ਦੋਸਤੋ,
ਯੈਸ।
ਅੱਜ ਤਾਂ ਬਸ ਰੱਬ ਹੀ ਬਚਾ ਗਿਆ, ਸੱਚੀ ਗੱਲ ਹੈ।
ਮੁੜ ਕੋੜ ਗੱਲ ਕਹਿੰਦੇ, ਮੁੜ ਕੋੜ ਬੋੜ ਬੋਤੀ ਬੋੜ ਥੱਲੇ ਉਹ ਕੰਮ।
ਉਹ ਨਹੀਂ, ਮੁੜ ਮੁੜ ਬੋਤੀ ਬੋਹੜ ਥੱਲੇ ਨਹੀਂ। ਅੱਜ ਸੱਚੀ ਜਦੋਂ ਨਾ
ਯਾਦ ਆਉਂਦੀ ਹੈ,
ਹੂੰ
ਚੇਤਾ ਆਉਂਦਾ ਸਵੇਰ ਦੇ ਐਕਸੀਡੈਂਟ ਦਾ ਤੇ ਵਾਕਈ ਬਹੁਤ ਡਰ ਜਿਹਾ ਲੱਗੀ ਜਾਂਦਾ।
ਦਰਦ ਹੁੰਦਾ।
ਸੋ ਇਹ ਬਲੌਗ ਵਾ ਜਿਹੜਾ ਤੁਹਾਨੂੰ ਕਈ ਚੈਨਲਾਂ ਤੇ ਦੇਖਣ ਨੂੰ ਮਿਲੂਗਾ, ਲਾਭੋ ਦੇ ਚੈਨਲ ਤੇ ਵੀ,
ਫੋਨ ਨਹੀਂ ਤੋੜਨਾ। ਨਹੀਂ ਨਹੀਂ,
ਹੂੰ
ਹੈਪੀ ਦੇ ਚੈਨਲ ਤੇ ਵੀ ਤੇ ਮੇਰੇ ਚੈਨਲ ਤੇ ਵੀ। ਤਿੰਨਾਂ ਚੈਨਲਾਂ ਤੇ ਦੱਬ ਕੇ ਸ਼ੇਅਰ ਕਰ ਦਿਓ।
ਸਾਂਝਾ ਵਲੌਗ।
ਇਹ ਸਾਂਝਾ ਬਲੌਗ, ਇਹਦੇ ਤੇ ਅਸੀਂ
ਸਾਂਝਾ ਵਲੌਗ।
ਯੈਸ।
ਨਾਮ ਮੈਂ ਰੱਖੂੰਗੀ ਸਾਂਝਾ ਵਲੌਗ, ਇਹ ਰੱਖੂਗੀ ਦੁਸਾਂਝ ਦਾ ਐਕਸੀਡੈਂਟ ਹੋਇਆ। ਹੈਪੀ, ਤੂੰ ਸੋਚ ਲੈ ਹੁਣ।
ਹੈਪੀ, ਮੇਰਾ ਜੇ ਮੇਰਾ ਟਾਈਟਲ ਚੋਰੀ ਕਰ ਲਿਆ ਨਾ, ਤੈਨੂੰ ਮੈਂ ਭੰਨੂ ਮੁੰਡਿਆ ਸਿੱਧਾ।
ਨਹੀਂ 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 ਨਹੀਂ,
ਮੈਂ ਬਲੌਗ 'ਚ ਕਹਿ ਰਹੀ ਹਾਂ, ਮੈਂ ਤੈਨੂੰ ਦੱਸਤਾ ਕੀ ਹੁੰਦਾ ਆਹ
ਮੈਂ ਤਾਂ ਆਨਲਾਈਨ ਧਮਕੀ ਦਿੰਦੀ ਹੁੰਦੀ
ਚੇਤਾਵਨੀ, ਖੁੱਲੀ ਚੇਤਾਵਨੀ।
ਆਨਲਾਈਨ ਧਮਕੀ ਦਿੱਤੀ ਆ ਮੈਂ
ਬਈ ਮੈਨੂੰ ਨਾ ਇੰਨੇ ਮੈਸੇਜ ਆਉਂਦੇ ਆ। ਇੱਕ ਨਾ ਜਿਹੜਾ ਮੈਨੂੰ ਕੋਈ ਗਲਤ ਕਮੈਂਟ ਕਰਦਾ, ਮੈਂ ਤਾਂ ਫਿਰ ਕਮੈਂਟਾਂ ਵਿੱਚ ਉਹਦੀ ਮਾਂ ਭੈਣ ਇੱਕ ਕਰ ਦਿੰਦੀ ਹਾਂ।
ਮਾਰ ਕੇ।
ਅੱਛਾ,
ਸੱਚੀ ਮੈਂ ਤਾਂ ਇੱਕੋ ਗੱਲ ਕਹਿੰਦੀ ਹੁੰਦੀ ਆ।
ਨਹੀਂ, ਇੱਕੇ ਘਰੇ ਰਹਿੰਦੀਆਂ ਨੀ ਵੀ ਤੁਸੀਂ ਇੱਕ ਘਰ ਦੇ ਅੱਡ ਅੱਡ ਰਹਿੰਦੇ?
ਨਾ ਨਾ, ਮੈਂ ਤਾਂ ਫਿਰ ਇੱਕੋ ਗੱਲ ਕਹਿੰਦੀ ਹੁੰਦੀ ਆ ਵੀ ਜੇ ਤਾਂ ਤੂੰ ਦੇਖ ਹਲਾਲ ਦਾ ਹੈ ਤਾਂ ਆਪਣਾ ਨੰਬਰ ਨਾ ਸੈਂਡ ਕਰੀ, ਜੇ ਹਰਾਮ ਦਾ ਹੈ ਤਾਂ, ਜੇ ਹਰਾਮ ਦਾ ਹੈ ਨਾ ਨੰਬਰ ਸੈਂਡ ਕਰੀ, ਜੇ ਹਲਾਲ ਦਾ ਹੈ ਤਾਂ ਨੰਬਰ ਸੈਂਡ ਕਰ ਦੇ।
ਕਰ ਸਕਦਾ ਨੰਬਰ ਸੈਂਡ ਕਰ।
ਬੜੀ ਸੋਹਣੀ ਫੋਟੋ ਪਾਈ ਹੋਈ ਮੇਰੀ ਤੇ ਬੁਲਬੁਲ ਦੀ, ਬੜੀ ਸੋਹਣੀ ਫੋਟੋ, ਉਹਦੇ ਤੇ ਇੰਨਾ ਗੰਦਾ ਕਮੈਂਟ ਕੀਤਾ ਨਾ।
ਅੱਛਾ।
ਇਹ ਘਟੀਆ ਸੋਚ ਦੇ ਲੋਕ ਹੁੰਦੇ ਨੇ।
ਇਹ ਘਟੀਆ ਸੋਚਦੇ। ਮੈਂ ਅੱਜ ਸਪੈਸ਼ਲ ਬਲੌਗ ਵੀ ਬਣਾ ਕੇ ਪਾਉਂਗੀ ਵੀ ਇਹ ਜਿਹੜੀ ਮਹਾਰਥੀ ਇਹ ਫੇਸਬੁੱਕ ਤੇ, ਉਹ ਮੇਰੀ ਪ੍ਰੋਫਾਈਲ ਤੋਂ ਦੂਰ ਹੀ ਰਿਹਾ ਕਰੋ। ਇੰਨੇ ਗੰਦੇ ਕਮੈਂਟ ਨਾ ਕਰਿਆ ਕਰੋ। ਇੰਨਾ ਗੰਦ ਤੁਸੀਂ ਦਿਮਾਗ 'ਚ ਸੋਚ ਕਿੱਦਾਂ ਲੈਂਦੇ ਆ? ਇੰਨਾ ਗੰਦ ਤੁਸੀਂ ਲਿਖ ਕਿੱਦਾਂ ਦਿੰਦੇ ਆ?
ਜੇ ਦਿਮਾਗਾਂ 'ਚ ਆਉਂਦਾ ਫੇਰ ਲਿਖਦੇ ਆ, ਦਿਮਾਗਾਂ 'ਚ ਭਰਿਆ ਹੋਇਆ ਨਾ।
ਜੇ ਦਿਮਾਗ 'ਚ ਤੁਹਾਡੇ ਗੰਦ ਆਉਂਦਾ ਹੈ ਨਾ, ਤਾਂ ਤੁਸੀਂ ਇਹ ਸਾਨੂੰ ਕਮੈਂਟ ਕਰਦੇ ਆ।
ਯੈਸ।
ਅਦਰਵਾਈਜ਼ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਤੁਹਾਡਾ ਪਾਲਣ ਪੋਸ਼ਣ ਕਿਵੇਂ ਹੋਇਆ, ਇਹ ਪਤਾ ਲੱਗ ਜਾਂਦਾ ਵੀ ਤੁਹਾਡੇ ਦਿਮਾਗ 'ਚ ਕਿੰਨਾ ਕੁ ਗੰਦ ਭਰਿਆ ਹੋਇਆ ਆ ਇੱਕ ਕਲਾਕਾਰ ਪ੍ਰਤੀ।
ਇੱਥੋਂ ਪਤਾ ਲੱਗ ਜਾਂਦਾ ਇਹਨਾਂ ਦਾ। ਹੂੰ
ਦੇਖੋ, ਮੈਂ ਹਰ ਵਾਰੀ ਕਹਿੰਦੀ ਹੁੰਦੀ ਵੀ ਅਸੀਂ ਕਲਾਕਾਰ ਹਾਂ, ਸਾਨੂੰ ਹਰ ਤਰ੍ਹਾਂ ਦਾ ਕਰੈਕਟਰ ਪਲੇ ਕਰਨਾ ਪੈਂਦਾ।
ਹੂੰ, ਬਿਲਕੁਲ।
ਸੋ ਆਪਣੀ ਬਕਵਾਸ ਵਾ ਜਿਹੜੀ, ਉਹ ਆਪਣੇ ਕੋਲ ਰੱਖਿਆ ਕਰੋ।
ਹੂੰ
ਇੰਨੇ ਤੁਸੀਂ ਸਮਝਦਾਰ ਹੈ ਨਹੀਂ ਜਿੰਨੇ ਕਮੈਂਟਾਂ ਵਿੱਚ ਬਣਦੇ ਹੁੰਦੇ ਆ।
ਹੂੰ
ਜਾਂ ਫਿਰ ਨਾਲ ਕਮੈਂਟ ਕਰਨ ਲੱਗੇ ਨਾ ਸਿੱਧਾ ਨੰਬਰ ਆਪਣਾ ਸੈਂਡ ਕਰਿਆ ਕਰੋ ਵੀ ਬੰਦਾ ਤੁਹਾਡੇ ਨਾਲ ਫਿਰ ਸਿੱਧੇ ਮੱਥੇ ਆਡਾ ਲਵੇ।
ਹੂੰ।
ਮੈਂ ਤਾਂ ਇਹੀ ਇਨਬਾਕਸ ਵਿੱਚ ਕਮੈਂਟ ਵਿੱਚ ਇਹੀ ਜਾ ਕੇ ਕਹਿੰਦੀ ਵੀ ਵੀਰੇ, ਆਪਣਾ ਨੰਬਰ ਤਾਂ ਸੈਂਡ ਕਰੀ ਮੈਨੂੰ।
ਫੇਰ ਐਦਾਂ ਦੇ ਗੰਦੇ ਬੰਦੇ ਆ ਨਾ, ਕਮੈਂਟ ਵਿੱਚ ਨੰਬਰ ਵੀ ਨਹੀਂ ਸੈਂਡ ਕਰਦੇ, ਬਲੌਕ ਹੀ ਕਰ ਜਾਂਦੇ ਆ।
ਹੂੰ।
ਤੇ ਤੁਸੀਂ ਕਮੈਂਟ ਕਰਨ ਲੱਗੇ ਘੱਟੋ ਘੱਟ ਸੋਚ ਤਾਂ ਲਿਆ ਕਰੋ ਵੀ ਤੁਸੀਂ ਕਿਹਨੂੰ ਕਮੈਂਟ ਕਰਨ
ਜੇ ਅਸਲ ਦੇ ਹੋਣ ਤਾਂ ਹੀ ਆ।
ਉਹ ਅਸਲ ਅੱਧੇ ਤਾਂ ਫੇਕ ਆਈਡੀਆਂ ਵਾਲੇ ਹੁੰਦੇ ਆ ਜਿਨ੍ਹਾਂ
ਲੱਗੇ ਆ।
ਹਾਂ।
ਨੇ ਬੇਫਾਲਤੂ ਫੇਕ ਆਈਡੀਆਂ।
ਔਰ ਦੇਖੋ, ਜਿਹੜੇ ਗੰਦੇ ਕਮੈਂਟ ਕਰਦੇ ਆ ਨਾ, ਉਹ ਫੋਟੋ ਨਹੀਂ ਪਤਾ ਕਿਹੜੀ ਲਾਈ ਹੁੰਦੀ ਆ, ਗੁਰਦੁਆਰਾ ਸਾਹਿਬ ਦੀ,
ਹਾਂ ਹਾਂ।
ਯਾਰ ਅਸੀਂ ਕਿਹੜਾ ਬਈ ਯਾਰ, ਹਾਂ ਅਸੀਂ ਕਿਹੜਾ ਕਿਸੇ ਨੂੰ ਕਹਿੰਦੇ ਵੀ ਸਾਨੂੰ ਦੇਖੋ, ਜਿਹਦਾ ਨਹੀਂ ਦਿਲ ਕਰਦਾ ਨਾ ਦੇਖੋ, ਨਾ ਕਮੈਂਟ ਕਰੋ।
ਸਿੱਖੀ ਸਰੂਪ ਦੀ। ਅਸੀਂ ਕਿਹੜਾ ਕੁਝ ਗਲਤ ਕਰਦੇ ਆ?
ਹਾਂ।
ਫੇਸਬੁੱਕ ਤੇ ਤਾਂ ਇਹੋ ਜਿਹੇ ਲੋਕ ਬੈਠੇ ਆ ਵੀ ਮਤਲਬ ਕਿ ਪਹਿਲਾਂ ਪਹਿਲਾਂ ਜਦੋਂ ਹਨਾ ਮੈਂ ਚਲਾਉਂਦੀ ਸੀ, ਮੈਂ ਬਹੁਤ ਘੱਟ ਚਲਾਉਂਦੀ ਹੁਣ ਫੇਸਬੁੱਕ, ਮੇਰਾ ਬੇਟਾ ਹੀ ਹੈਂਡਲ ਕਰਦਾ ਹਨਾ।
ਹੂੰ
ਤੇ ਕੀ ਕਹਿੰਦੇ ਹੁੰਦੇ, ਕੁੜੀਆਂ ਦੀ ਪ੍ਰੋਫਾਈਲ ਬਣੀ ਹੋਈ ਹੁੰਦੀ, ਫੋਨ ਕਰਦੇ ਹੁੰਦੇ ਤੇ ਬਾਅਦ ਚ ਜਦੋਂ ਬੋਲਦਾ ਅਗਲਾ ਮੁੰਡਾ ਹਨਾ, ਫਿਰ ਗੰਦੀਆਂ ਮਤਲਬ ਅਗਲਾ ਗਾਲਾਂ ਹੀ ਸੁਣੂਗਾ ਅੱਗੇ ਤੋਂ।
ਹੂੰ ਹੂੰ
ਮੈਂ ਤਾਂ ਕਦੇ ਵੀ ਮੈਂ ਆਪ ਫੋਨ ਚੱਕਿਆ ਹੀ ਨਹੀਂ, ਮੈਂ ਆਪਦੇ ਜਾਂ ਤਾਂ ਹਸਬੈਂਡ ਨੂੰ ਚੁਕਾਉਂ ਜਾਂ ਆਪਦੇ ਬੱਚਿਆਂ ਨੂੰ, ਮਤਲਬ ਜਿਵੇਂ ਹੁਣ ਬੱਚਾ ਦੇਖਦਾ।
ਹੂੰ ਹੂੰ।
ਪਤਾ ਦੀਦੀ, ਤੁਸੀਂ ਘਰ ਹੁੰਦੇ ਆ, ਤੁਹਾਡੇ ਬੱਚੇ ਵੀ ਘਰ ਹੁੰਦੇ ਆ,
ਹਾਂ,
ਹਾਂ
ਹਸਬੈਂਡ ਵੀ ਘਰ ਹੁੰਦੇ, ਤੁਸੀਂ ਤਾਂ ਘਰੋਂ ਫੋਨ ਚੁਕਾ ਦਿੰਦੇ ਆ।
ਨਹੀਂ ਐਵੇਂ ਨਹੀਂ, ਉਹਨੇ ਉਹਦੇ ਨਾਲ ਹੀ ਕੰਟੈਕਟ ਕੋਈ ਕੀਤਾ ਹੋਇਆ।
ਪਰ ਮੇਰੇ ਫੋਨ,
ਜੇ ਮੇਰਾ ਮਤਲਬ ਮੇਰੇ ਇੱਥੇ ਵੀ ਬੈਠੀ ਆ, ਮੈਂ ਇੱਥੇ ਵੀ ਬੈਠੀ ਆ, ਮੇਰੇ ਬੇਟੇ ਨੂੰ ਪਹਿਲਾਂ ਪਤਾ ਲੱਗ ਜਾਣਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਹੈਗਾ।
ਹਾਂ, ਦੋਨਾਂ ਫੋਨਾਂ 'ਚ ਚੱਲਦਾ। ਹਾਂ। ਦੋਨਾਂ ਫੋਨਾਂ 'ਚ ਚਲਾ ਰੱਖਿਆ ਜੀ ਇਹਨਾਂ ਨੇ, ਐਕਸੈਸ ਦੇ ਰੱਖਿਆ।
ਅੱਛਾ, ਮੇਰੇ ਕੋਲ ਇੱਕ ਆਈਫੋਨ ਆ, ਉਹਦੇ ਵਿੱਚ ਨਹੀਂ, ਉਹਦੇ ਵਿੱਚ ਮੇਰੇ ਪੇਜ
ਹਾਂ।
ਹੈਲੋ, ਬੱਸ 'ਚ ਜਾਣਾ ਕੋਈ ਚੱਕ ਲਓ ਆਈਫੋਨ ਤੇਰਾ।
ਚੱਲਦੇ ਆ। ਕੋਈ ਚੱਕਰ। ਇੱਕ ਮੈਂ ਐਂਡਰਾਇਡ ਫੋਨ ਲਿਆ 26,000 ਦਾ, ਬਹੁਤ ਸੋਹਣਾ, ਓਪੋ ਦਾ, ਪਤਾ ਨਹੀਂ ਵੀਵੋ ਦਾ ਆ,
ਹੂੰ
ਵੀ
ਉਹ ਵੀ ਵਧੀਆ ਆ।
ਹੂੰ।
ਉਹਦੇ ਵਿੱਚ ਵੀ ਮੇਰਾ ਇੱਕ ਪੇਜ ਚੱਲਦਾ।
ਨਵੇਂ ਫੋਨ ਦੀਆਂ ਵਧਾਈਆਂ ਜੀ ਤੁਹਾਨੂੰ।
Thank you, ਧੰਨਵਾਦ।
ਤੂੰ ਲਿਖਦੀ ਮੈਡਮ ਦੁਸਾਂਝ ਮੈਡਮ ਨੇ ਲੈਤਾ ਨਵਾਂ ਫੋਨ, ਟਾਈਟਲ ਦਿੱਤਾ ਤੈਨੂੰ।
ਹਾਂ ਹਾਂ, ਵੈਰੀ ਗੁੱਡ।
ਠੀਕ ਆ, ਠੀਕ ਆ ਮੈਡਮ ਦੇ ਨਵੇਂ ਫੋਨ ਨਾਲ ਐ ਕਰਕੇ ਫੋਟੋ ਖਿੱਚ ਲਈ ਚੰਗਾ, ਐ ਕਰਕੇ।
ਹਾਂ, ਐਂ ਕਰਕੇ।
ਹਾਂ ਖਿੱਚ ਲਈ, ਹਾਂ ਖਿੱਚ ਲਈ,
ਹਾਂ,
ਹੂੰ।
ਟਾਈਟਲ ਲਾ ਦੇ ਉਹ।
ਟਾਈਟਲ ਹੈ।
ਲਓ ਜੀ ਬਾਬੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੁਸੀਂ ਜਦੋਂ ਪਾਟੇ ਹੋਏ ਟੌਪ ਪਾਉਂਗੇ ਉਦੋਂ ਮੈਂ ਫੋਟੋ ਖਿੱਚ ਕੇ
ਐਂ ਜੇ ਕਰਕੇ ਪਾ ਦਿਓ ਨਾ
ਬਲੌਗ।
ਥੰਬਨੇਲ ਲਾਉਂਗੀ।
ਫੋਟੋ, ਐਂ ਜੇ ਕਰਕੇ ਦੇਖਿਓ
ਹਾਂ,
ਹਾਂ
ਥੱਲੇ ਲਟਕਦਾ।
ਉਹ ਬੋਤਲ ਵੀ ਪਈ ਸੀ ਉਰੇ, ਬੋਤਲ ਵੀ ਪਈ ਸੀ, ਬੋਤਲ ਜੀ ਐ ਫੜਾ ਆਂਦੇ।
ਕਾਹਦੀ ਵਾਲੀ?
ਹਾਂ ਮੈਡਮ, ਫੋਟੋ ਕਰਵਾ ਲਿਆ।
ਕਾਹਦੇ ਵਾਲੀ ਬੋਤਲ?
ਜਿਹੜੀ ਲੱਗਣ ਵਾਲੀ ਹੁੰਦੀ ਹੈ।
ਆ ਗਏ?
ਹਾਂ,
ਚਲੋ ਠੀਕ ਆ ਜੀ, ਆ ਗਏ, ਹੁਣ ਅਸੀਂ ਰੋਟੀਆਂ ਖਾ ਲਈਏ।
ਨਹੀਂ ਆਏ, ਨਹੀਂ ਆਏ।
ਬਾਏ। ਆ ਗਏ।
ਬਾਏ।